ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁਖ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆ, ਲਾਇ ਬੈਠੇ ਕਰ ਪਾਸਾਰਿਆ। ਚੀਜ ਕਰਨ ਮਨ ਭਾਵ ਦੇ, ਹਰ ਬੁੱਝਨ ਨਾਹੀ ਹਾਰਿਆ। ਹਰ ਫੁਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ, ਤੁਰੇ ਪਲਾਣੇ ਪੌਣ ਵੇਗ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ Guru granth sahib ਜੀ ਮਹਾਰਾਜ, ਸੱਚੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ, ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ khalsa ਸਾਧ ਸੰਗਤ ਜੀਓ, ਆਪ ਜੀ ਸਜੇ ਹੋਏ ਸੁੰਦਰ ਦੀਵਾਨਾਂ ਅੰਦਰ ਹਾਜ਼ਰੀਨ ਹੋ ਕੇ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾ ਰਹੇ ਹੋ। ਪਾਵਨ gurbani ਦੇ kirtan ਆਪ ਜੀ ਨੇ ਸਰਵਣ ਕੀਤੇ ਨੇ। ਆਸਾ ਕੀ ਵਾਰ ਦੀ ਲੜੀਵਾਰ ਕਥਾ ਵਿਚਾਰ ਪਿਛਲੇ ਲੰਮੇ ਸਮੇਂ ਤੋਂ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ 17ਵੇਂ ਸ਼ਲੋਕ ਦੀ ਕਥਾ ਵਿਚਾਰ ਚੱਲ ਰਹੀ ਹੈ। ਗੁਰੂ ਸਾਹਿਬ ਜੀ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਸੰਸਾਰ ਤੇ ਲੋਕ ਪਰਮੇਸ਼ਰ ਨੂੰ ਭੁਲਾ ਕਰਕੇ ਧਨ ਦੀ ਪ੍ਰਾਪਤੀ ਲਈ, ਸੁੱਖਾਂ ਦੀ ਪ੍ਰਾਪਤੀ ਲਈ ਕਿੰਨਾ ਹੀ ਕੁਝ ਕਰਦੇ ਨੇ। ਚਾਹੁੰਦੇ ਹਨ ਕਿ ਸਾਨੂੰ ਸੁੱਖ ਮਿਲ ਜਾਏ। ਕੋਈ ਧਾਰਮਿਕ ਆਗੂ ਬਣ ਕਰਕੇ ਲੋਕਾਂ ਨੂੰ ਵਹਿਮਾਂ ਦੇ ਵਿੱਚ ਪਾ ਕੇ ਆਮ ਸਧਾਰਨ ਲੋਕਾਂ ਨੂੰ ਲੁੱਟ ਰਿਹਾ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਇਹ ਪਖੰਡ ਕਰਕੇ ਵੀ ਸੁੱਖ ਨਹੀਂ ਪ੍ਰਾਪਤ ਹੋਵੇਗਾ। ਤੇ ਅੱਗੇ ਪੌੜੀ ਦੇ ਅੰਦਰ ਸਤਿਗੁਰੂ ਸਾਹਿਬ ਜੀ ਜੋ ਅੱਜ ਬਖਸ਼ਿਸ਼ ਕਰ ਰਹੇ ਹਨ, ਸਰਵਣ ਕਰੀਏ। ਧੰਨ ਸਤਿਗੁਰੂ guru nanak ਦੇਵ ਸਾਹਿਬ ਜੀ ਮਹਾਰਾਜ ਆਪਣੀ ਪਵਿੱਤਰ ਰਸਨਾ ਦੁਆਰਾ, ਸ੍ਰੀ ਕੰਠ ਦੇ ਦੁਆਰਾ ਪੌੜੀ ਦੇ ਅੰਦਰ ਜੋ ਉਪਦੇਸ਼ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕਰ ਰਹੇ ਨੇ, ਸਤਿਗੁਰੂ ਜੀ ਦੀ ਹਾਜ਼ਰੀਨ ਅੰਦਰ ਆਪਾਂ ਬੈਠ ਕੇ ਸਰਵਣ ਕਰੀਏ। ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਆਪਣਾ ਸੀਸ ਝੁਕਾਓ, ਦੋਵੇਂ ਹੱਥ ਜੋੜ ਕਰਕੇ ਨੇਤਰ ਨੀਵੇਂ ਕਰਕੇ ਰਸਨਾ ਦੇ ਦੁਆਰਾ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਤੁਰੇ ਪਲਾਣੇ ਪੌਣ ਵੇਗ।
ਸਤਿਗੁਰੂ guru nanak ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਤੁਰੇ ਪਲਾਣੇ ਪੌਣ ਵੇਗ। ਇੱਥੇ ਮਹਾਰਾਜ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਕਿ ਅਮੀਰ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਆਪਣੀ ਅਮੀਰੀ ਦਾ, ਧਨ ਦੌਲਤ ਦਾ ਹੰਕਾਰ ਹੈ, ਪਦਾਰਥਾਂ ਦਾ ਹੰਕਾਰ ਹੈ। ਇਸੇ ਹੰਕਾਰ ਦੇ ਵਿੱਚ ਹੀ ਉਹਨਾਂ ਨੇ ਪਰਮੇਸ਼ਰ ਨੂੰ ਭੁਲਾਇਆ ਹੋਇਆ ਹੈ। ਸਤਿਗੁਰੂ ਜੀ ਉਹਨਾਂ ਦਾ ਜ਼ਿਕਰ ਕਰਕੇ ਸਾਨੂੰ ਸਮਝਾਉਂਦੇ ਹਨ। ਤੁਰੇ ਕਹਿੰਦੇ ਨੇ ਘੋੜਿਆਂ ਨੂੰ, ਘੋੜੇ ਦਾ ਨਾਮ ਹੈ ਤੁਰ। ਤੁਰੇ ਪਲਾਣੇ, ਸੋਨੇ ਦੀਆਂ ਕਾਠੀਆਂ ਵਾਲੇ ਮਹਿੰਗੇ ਅਤੇ ਕੀਮਤੀ ਘੋੜੇ। ਪੌਣ ਵੇਗ ਕਹਿੰਦੇ ਹਵਾ ਦੀ ਸਪੀਡ ਜਿੰਨੀ ਦੌੜ ਲਾਉਂਦੇ ਨੇ ਉਹ, ਜਿੰਨੀ ਤੇਜ਼ ਹਵਾ ਦੌੜਦੀ ਹੈ ਨਾ, ਜਿੰਨੀ ਸਪੀਡ ਹਵਾ ਦੀ ਹੈ, ਇੰਨੀ ਸਪੀਡ ਨਾਲ ਭੱਜਣ ਵਾਲੇ ਘੋੜੇ। ਉਹ ਪੁਰਾਣੇ ਸਮਿਆਂ ਦੇ ਅੰਦਰ ਅਮੀਰਾਂ ਦੀ ਇਹੀ ਨਿਸ਼ਾਨੀ ਹੁੰਦੀ ਸੀ। ਜਿਵੇਂ ਅੱਜ ਕੱਲ੍ਹ ਆਪਾਂ ਕਿਸੇ ਨੂੰ ਵੀ ਵੇਖਣਾ ਹੋਵੇ, ਗੱਡੀ ਮਹਿੰਗੀ ਹੈ, ਘਰ ਬਹੁਤ ਮਹਿੰਗਾ ਅਤੇ ਉੱਚਾ ਹੈ, ਅਤੇ ਉਸ ਵੱਲ ਵੇਖ ਕੇ ਲੋਕ ਕਹਿੰਦੇ ਨੇ ਵੀ ਬੜਾ ਅਮੀਰ ਬੰਦਾ ਹੈ। ਕਾਰਾਂ ਕੋਠੀਆਂ ਤੋਂ ਮਨੁੱਖ ਆਪਣੀ ਅਮੀਰੀ ਦਾ ਪ੍ਰਗਟਾਵਾ ਕਰਦਾ ਹੈ। ਪੁਰਾਣੇ ਸਮਿਆਂ ਦੇ ਅੰਦਰ ਅਰਬੀ ਘੋੜੇ ਜਿਹੜੇ ਬਹੁਤ ਮਹਿੰਗੇ ਹੁੰਦੇ ਸਨ, ਹਵਾ ਦੀ ਸਪੀਡ ਵਾਂਗ ਦੌੜਨ ਵਾਲੇ, ਉਹ ਲੋਕ ਰੱਖਿਆ ਕਰਦੇ, ਕੀਮਤੀ ਤੋਂ ਕੀਮਤੀ ਘੋੜੇ। ਸਤਿਗੁਰੂ ਸਾਹਿਬ ਜੀ ਕਹਿੰਦੇ ਹਵਾ ਦੀ ਸਪੀਡ ਦੀ ਤੇਜ਼ੀ ਨਾਲ ਦੌੜਨ ਵਾਲੇ ਅਰਬੀ ਘੋੜੇ, ਜਿਨ੍ਹਾਂ ਦੇ ਉੱਪਰ ਸੋਨੇ ਦੀਆਂ ਕੀਮਤੀ ਕਾਠੀਆਂ ਪਹਿਨੀਆਂ ਹੋਈਆਂ ਹਨ।
ਹਰ ਰੰਗੀ ਹਰਮ ਸਵਾਰਿਆ।
ਜੀਵਾਂ ਨੇ ਹਰ ਰੰਗੀ ਹਰਮ ਸਵਾਰਿਆ ਅਤੇ ਆਪਣੇ ਘਰਾਂ ਨੂੰ ਵੀ, ਮਹਿਲ ਜਿਹੜੇ ਬਣਾਏ ਨੇ ਉਹਨਾਂ ਨੂੰ ਵੀ ਬੜੇ ਤਰ੍ਹਾਂ ਦੇ ਰੰਗ ਲਾਏ ਨੇ ਅਤੇ ਹਰਮ ਸਵਾਰਿਆ, ਆਪਣੀਆਂ ਬੇਗਮਾਂ ਨੂੰ ਵੀ ਮਹਿੰਗੇ ਤੋਂ ਮਹਿੰਗੇ ਰੰਗ ਬਰੰਗੇ ਕਹਿੰਦੇ ਸ਼ਿੰਗਾਰ ਕਰਵਾਏ ਹੋਏ ਹਨ।
ਕੋਠੇ ਮੰਡਪ ਮਾੜੀਆ।
ਤੇ ਕੋਠੇ ਮੰਡਪ ਮਾੜੀਆਂ, ਕੋਠੇ ਕਹਿੰਦੇ ਨੇ ਕੱਚੇ ਘਰ, ਤੇ ਮੰਡਪ ਜਿਹੜੇ ਪੱਕੇ ਘਰ ਹਨ ਮਹਿਲ, ਤੇ ਮਾੜੀਆਂ ਜਿਹੜੇ ਵੱਡੇ ਵੱਡੀਆਂ ਹਵੇਲੀਆਂ ਬਣਾਈਆਂ ਹੋਈਆਂ, ਬੰਗਲੇ ਬਣਾਏ ਹੋਏ ਐ, ਵੱਡੇ ਵੱਡੇ ਜਿਹੜੇ ਮਹਿਲ ਮਹਾਰਾਜ ਜੀ ਕਹਿੰਦੇ ਉਹ ਸਾਰੇ ਹਨ।
ਲਾਏ ਬੈਠੇ ਕਰ ਪਾਸਾਰਿਆ।
ਤੇ ਲਾਏ ਬੈਠੇ, ਆਸਣ ਲਾ ਕੇ ਉਹਨਾਂ ਘਰਾਂ ਦੇ ਵਿੱਚ ਅਮੀਰ ਲੋਕ ਬੈਠਦੇ ਨੇ। ਤੇ ਪਸਾਰਿਆ, ਫਿਰ ਅੱਗੇ ਵੰਸ਼ ਵਧਾਉਂਦੇ ਨੇ, ਬਾਲ ਬੱਚੇ ਪ੍ਰਗਟ ਕਰਕੇ ਪਸਾਰਾ ਫੈਲਾਈ ਬੈਠੇ ਨੇ। ਸਤਿਗੁਰੂ ਸਾਹਿਬ ਜੀ ਕਹਿੰਦੇ ਇੰਨਾ ਕੁਝ ਕੀਮਤੀ ਸਮਾਨ ਘਰ ਦੇ ਵਿੱਚ ਰੱਖ ਕੇ ਤੇ ਸੋਹਣੇ ਸੋਹਣੇ ਘਰਾਂ ਨੂੰ ਸਜਾ ਕੇ ਤੇ ਰੰਗ ਬਰੰਗੇ ਗਹਿਣੇ ਪਵਾ ਕੇ ਆਪਣੀਆਂ ਬੇਗਮਾਂ ਨੂੰ, ਤੇ ਆਪਣੀ ਅਮੀਰੀ ਦਾ ਹੰਕਾਰ ਜਿਹੜਾ ਮਨੁੱਖ ਕਰਦਾ ਹੈ ਤੇ ਬੜੇ ਤਰ੍ਹਾਂ ਦੇ ਪਸਾਰੇ ਨੂੰ ਪਸਾਰ ਕੇ ਸੰਸਾਰ ਦੇ ਵਿੱਚ ਦਿਖਾਉਂਦਾ ਹੈ।
ਚੀਜ ਕਰਨ ਮਨ ਭਾਵਦੇ।
ਤੇ ਚੀਜ਼ ਕਰਨ ਮਨ ਭਾਵੰਦੇ, ਫਿਰ ਜਿਸ ਬੰਦੇ ਕੋਲ ਪੈਸਾ ਖੁੱਲ੍ਹਾ ਡੁੱਲ੍ਹਾ ਹੋਵੇ ਉਹ ਫਿਰ ਚੀਜ਼ ਭਾਵ ਚੋਜ, ਕੌਤਕ, ਤਮਾਸ਼ੇ ਵੀ ਫਿਰ ਤਰ੍ਹਾਂ ਤਰ੍ਹਾਂ ਦੇ ਹੀ ਕਰਦਾ ਹੈ ਨਾ, ਕਿਉਂਕਿ ਸਾਰੇ ਪੈਸੇ ਕਰਕੇ ਹੀ ਚੋਜ ਕੀਤੇ ਜਾਂਦੇ ਨੇ।
ਧੰਨ ਸਤਿਗੁਰੂ Guru granth sahib ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ, ਕਹਿੰਦੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਫਿਰੈ ਦੀਵਾਨਾ। ਜੀਵ ਮਸਤ ਹੋਇਆ ਨਸ਼ੇ ਦੇ ਵਿੱਚ ਫਿਰ ਰਿਹਾ ਹੈ, ਭਰ ਜਵਾਨੀ ਦਾ ਨਸ਼ਾ ਹੈ ਤੇ ਪੈਸੇ ਦਾ ਨਸ਼ਾ ਹੈ ਤੇ ਆਪਣੀ ਪ੍ਰਭਤਾ ਦਾ। ਜਿਹਦੇ ਕੋਈ ਇਹ ਆਸੇ-ਪਾਸੇ ਵਡਿਆਈ ਹੋਣ ਲੱਗ ਜਾਏ ਨਾ, ਜਿਹਨੂੰ ਲੋਕ ਬੱਲੇ ਬੱਲੇ ਕਰਨ ਲੱਗ ਜਾਣ ਤੇ ਹੱਥ ਜੋੜ ਕੇ ਨਮਸਕਾਰ ਕਰਨ ਲੱਗ ਜਾਣ, ਉਹ ਸੋਚਦਾ ਵੀ ਮੇਰੇ ਵਰਗਾ ਬੰਦਾ ਹੀ ਨਹੀਂ ਦੁਨੀਆ 'ਤੇ ਕੋਈ। ਇਹ ਪ੍ਰਭਤਾ ਦਾ ਵੀ ਇੱਕ ਨਸ਼ਾ ਹੈ। ਜਿਸ ਦੀ ਵਡਿਆਈ ਜ਼ਿਆਦਾ ਹੋਣ ਲੱਗ ਜਾਏ, ਉਸ ਮਨੁੱਖ ਨੂੰ ਵੀ ਹੰਕਾਰ ਹੋ ਜਾਂਦਾ ਵੀ ਮੇਰੇ ਵਰਗਾ ਦੁਨੀਆ 'ਤੇ ਹੋਰ ਕੋਈ ਹੈ ਹੀ ਨਹੀਂ। ਧਨ ਦਾ ਵੀ ਨਸ਼ਾ ਹੈ ਤੇ ਜਵਾਨੀ ਦਾ ਵੀ ਨਸ਼ਾ ਹੁੰਦਾ ਹੈ। ਬਾਕੀ ਵੇਖੋ ਜਿੰਨੇ ਵੀ ਨਸ਼ੇ ਨੇ, ਕੋਈ ਅਫੀਮ, ਭੁੱਕੀ ਜਾਂ ਕੋਈ ਹੋਰ ਵੀ ਨਸ਼ੇ ਹਨ, ਸ਼ਰਾਬ ਆਦਿਕ ਜੇ ਕੋਈ ਪੀਂਦਾ ਹੈ ਨਾ, 5-7 ਘੰਟੇ ਬਾਅਦ ਉਹਦਾ ਨਸ਼ਾ ਲਹਿ ਜਾਂਦਾ ਹੈ। ਸੰਸਾਰਿਕ ਜਿਹੜੇ ਇਹ ਨਸ਼ੇ ਨੇ ਖਾਣ ਪੀਣ ਵਾਲੇ, ਇਹਨਾਂ ਦਾ ਨਸ਼ਾ ਥੋੜ੍ਹੇ ਸਮੇਂ ਵਿੱਚ ਹੀ ਲਹਿ ਜਾਂਦਾ ਹੈ, ਪਰ ਜਿਹੜਾ ਇਹ ਪ੍ਰਭਤਾ ਦਾ, ਜਵਾਨੀ ਦਾ, ਪੈਸੇ ਦਾ ਨਸ਼ਾ, ਇਹ ਬਹੁਤ ਲੰਮਾ ਸਮਾਂ ਮਨੁੱਖ ਨੂੰ ਚੜ੍ਹਿਆ ਹੀ ਰਹਿੰਦਾ। ਜਵਾਨੀ ਦਾ ਨਸ਼ਾ ਤਾਂ 40 ਸਾਲ ਦੀ ਉਮਰ ਤੱਕ ਲਹਿੰਦਾ ਹੀ ਨਹੀਂ ਨਾ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ, ਮਦ ਕਹਿੰਦੇ ਨੇ ਨਸ਼ੇ, ਨਸ਼ੇ ਦੇ ਵਿੱਚ ਐਸਾ ਗਲਤਾਨ ਹੋਇਆ, ਐਸਾ ਮਸਤ ਹੋਇਆ, ਦੀਵਾਨਾ ਹੋਇਆ, ਕਮਲਾ ਹੋਇਆ ਫਿਰ ਰਿਹਾ ਜੀਵ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾਵਨ ਦਸਮ ਬਾਣੀ ਦੇ ਅੰਦਰ ਜ਼ਿਕਰ ਕੀਤਾ ਹੈ, ਕਹਿੰਦੇ ਜਿਸ ਮਨੁੱਖ ਕੋਲ ਤਿੰਨ ਚੀਜ਼ਾਂ ਹੋਣ ਤੇ ਪਾਪ ਕਰਨ ਤੋਂ ਬਚ ਜਾਏ, ਹੋ ਨਹੀਂ ਸਕਦਾ। ਪਹਿਲਾਂ ਤਾਂ ਕਹਿੰਦੇ ਨੇ ਏਕ ਮਦੀ, ਦੂਜੈ ਤਰਨ, ਤੀਜੈ ਅਤ ਧਨ ਧਾਮ, ਪਾਪ ਕਰੇ ਬਿਨ ਕਿਉ ਬਚੈ, ਬਚੇ ਬਚਾਵੈ RAM। ਇੱਕ ਤਾਂ ਮਨੁੱਖ ਨਸ਼ੇੜੀ ਹੋਵੇ, ਏਕ ਮੱਦੀ, ਮੱਦੀ ਦਾ ਭਾਵ ਹੈ ਨਸ਼ਾ ਕਰਨ ਵਾਲਾ ਨਸ਼ੇੜੀ। ਏਕ ਮੱਦੀ, ਦੂਜੈ ਤਰਨ, ਤਰਨ ਦਾ ਭਾਵ ਹੈ ਜਵਾਨ। ਇੱਕ ਨਸ਼ਾ ਕਰਨ ਵਾਲਾ ਤੇ ਦੂਸਰਾ ਜਵਾਨੀ ਵੀ ਹੋਵੇ। ਤੀਜੈ ਅਤ ਧਨ ਧਾਮ, ਤੀਜਾ ਘਰ ਵਿੱਚ ਖੁੱਲ੍ਹਾ ਪੈਸਾ ਹੋਵੇ, ਅਮੀਰੀ ਹੋਵੇ। ਇਹ ਤਿੰਨ ਚੀਜ਼ਾਂ ਜਿੱਥੇ ਇਕੱਠੀਆਂ ਹੋ ਜਾਣ, ਮਹਾਰਾਜ ਜੀ ਕਹਿੰਦੇ ਪਾਪ ਕਰੇ ਬਿਨ ਕਿਉ ਬਚੈ। ਉਹ ਮਨੁੱਖ ਪਾਪ ਕਰਨ ਤੋਂ ਕਿਵੇਂ ਬਚ ਸਕਦਾ ਹੈ? ਨਸ਼ਾ ਵੀ ਕਰਦਾ ਹੈ, ਪੈਸਾ ਵੀ ਖੁੱਲ੍ਹਾ ਡੁੱਲ੍ਹਾ ਤੇ ਜਵਾਨੀ ਵੀ ਹੈ। ਇਹ ਤਿੰਨੇ ਚੀਜ਼ਾਂ ਜਦੋਂ ਇਕੱਠੀਆਂ ਹੋ ਗਈਆਂ, ਬੰਦਾ ਪਾਪ ਕਰਨ ਤੋਂ ਬਚ ਹੀ ਨਹੀਂ ਸਕਦਾ। ਤੇ ਸਤਿਗੁਰੂ ਜੀ ਕਹਿੰਦੇ ਬਚੇ, ਬਚ ਤਾਂ ਸਕਦਾ ਹੈ ਇੱਕ, ਜੇਕਰ ਪ੍ਰਮਾਤਮਾ ਕਿਰਪਾ ਕਰੇ। ਬਚੇ ਬਚਾਵੈ RAM, ਜਿਨ੍ਹਾਂ ਨੂੰ ਪਰਮੇਸ਼ਰ ਹੀ ਬਚਾਉਣਾ ਚਾਹਵੇ ਉਹੀ ਬਚਦੇ ਨੇ। ਆਪਣੀ ਸਿਆਣਪ ਦੇ ਨਾਲ, ਚਾਤਰੀ ਚਲਾਕੀ ਨਾਲ ਕੋਈ ਬਚ ਨਹੀਂ ਸਕਦਾ। ਇਹ ਨਸ਼ਾ ਹੀ ਐਸਾ ਹੈ ਸਾਧ ਸੰਗਤ ਜੀ, ਜਿੰਨਾ ਚਿਰ ਇਹ ਮਨੁੱਖ ਦੇ ਅੰਦਰ ਹੰਕਾਰ ਹੋ ਜਾਏ, ਗੁਮਾਨ ਹੋ ਜਾਏ, ਫਿਰ ਉਤਰਨਾ ਬਹੁਤ ਔਖਾ ਹੈ।
ਜਿਹੜੀ ਮਾਇਆ ਹੈ ਇਹ ਜਦੋਂ ਆਉਂਦੀ ਹੈ ਨਾ, ਤੇ ਸਿਆਣੇ ਵਿਦਵਾਨ ਲੋਕ ਦੱਸਦੇ ਨੇ, ਕਹਿੰਦੇ ਜਦੋਂ ਮਾਇਆ ਆਉਂਦੀ ਹੈ ਨਾ, ਆਉਂਦਿਆਂ ਸਾਰੀ ਮਨੁੱਖ ਦੀ ਨਾ ਪਿੱਠ 'ਚ ਲੱਤ ਮਾਰਦੀ ਹੈ। ਅਤੇ ਜਿਹਦੇ ਪਿੱਠ ਦੇ ਵਿੱਚ ਲੱਤ ਵੱਜੇ ਅਤੇ ਆਪਾਂ ਨੂੰ ਪਤਾ ਉਹਦੀ ਛਾਤੀ ਗਾਂਹ ਨੂੰ ਅਤੇ ਸਿਰ ਉੱਚਾ ਹੋ ਜਾਂਦਾ ਅਤੇ ਬਾਹਾਂ ਫਿਰ ਖਿੱਲਰ ਜਾਂਦੀਆਂ ਨੇ। ਜਾਣੀ ਕਿ ਉਹ ਬੰਦੇ ਦੀ ਤੋਰ ਹੀ ਐਸੀ ਹੋ ਜਾਂਦੀ ਹੈ ਵੀ ਬਾਹਾਂ ਖਿਲਾਰ ਕੇ ਅਤੇ ਸਿਰ ਨੂੰ ਆਪਣੀ ਧੌਣ ਨੂੰ ਅਕੜਾ ਕੇ ਤੁਰਦਾ ਹੈ। ਮਾਇਆ ਜਦੋਂ ਮਨੁੱਖ ਕੋਲ ਆਉਂਦੀ ਹੈ ਉਦੋਂ ਪਿੱਠ 'ਚ ਲੱਤ ਮਾਰਦੀ ਹੈ ਅਤੇ ਮਨੁੱਖ ਇੱਦਾਂ ਫਿਰ ਆਕੜ ਕੇ ਤੁਰਦਾ। ਅਤੇ ਸਤਿਗੁਰੂ ਜੀ ਕਹਿੰਦੇ ਜਦੋਂ ਮਾਇਆ ਜਾਂਦੀ ਹੈ, ਮਾਇਆ ਜਦੋਂ ਖਤਮ ਹੁੰਦੀ ਹੈ ਮਨੁੱਖ ਕੋਲ, ਜਦੋਂ ਕੰਗਾਲਤਾ ਦੀ ਹਾਲਤ ਹੋ ਜਾਂਦੀ ਹੈ, ਉਦੋਂ ਫਿਰ ਢਿੱਡ 'ਚ ਲੱਤ ਮਾਰ ਕੇ ਜਾਂਦੀ ਹੈ। ਅਤੇ ਜਿਹੜੇ ਮਨੁੱਖ ਦੇ ਢਿੱਡ ਵਿੱਚ ਲੱਤ ਵੱਜ ਜਾਏ ਉਹ ਫਿਰ ਇਕੱਠਾ ਹੀ ਹੋ ਜਾਂਦਾ, ਨੀਵੀਂ ਪੈ ਜਾਂਦੀ, ਸਿਰ ਝੁੱਕ ਜਾਂਦਾ, ਕੁੱਬਾ ਜਿਹਾ ਹੋ ਕੇ ਨੀਵੀਂ ਪਾ ਕੇ ਤੁਰਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਜਿਹੜੇ ਮਨੁੱਖ ਦੇ ਕੋਲ ਮਾਇਆ ਚਲੀ ਜਾਏ, ਪਹਿਲਾਂ ਬਹੁਤੀ ਸੀ ਅਤੇ ਦਿਨਾਂ 'ਚ ਹੀ ਕੰਗਾਲ ਹੋ ਜਾਏ, ਉਹਦੀ ਫਿਰ ਹਾਲਤ ਇੱਦਾਂ ਦੀ ਹੋ ਜਾਂਦੀ ਹੈ। ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਨੇ, ਜਿਹੜਾ ਦੁੱਖ ਹੈ ਨਾ, ਦੁੱਖਾਂ ਨੂੰ ਕ੍ਰੋਸ ਕਰਨਾ ਵੀ ਕਠਿਨ ਹੁੰਦਾ ਅਤੇ ਉਦੋਂ ਵੱਧ ਕੇ ਸੁੱਖਾਂ ਨੂੰ ਕ੍ਰੋਸ ਕਰਨਾ ਔਖਾ ਹੈ। ਦੁੱਖਾਂ ਨੂੰ ਜਰਨਾ ਜਿੰਨਾ ਔਖਾ ਨਾ, ਉਦੋਂ ਵੱਧ ਕੇ ਸੁੱਖਾਂ ਨੂੰ ਜਰਨਾ ਔਖਾ ਹੈ। ਸੁੱਖਾਂ ਦੀ ਜਿਹੜੀ ਪ੍ਰਭਤਾ ਹੈ, ਸੁੱਖਾਂ ਦੀ ਜਿਹੜੀ ਸਹੂਲਤ ਹੈ ਨਾ, ਉਹਨਾਂ ਦੀ ਜਰਨ ਸ਼ਕਤੀ ਦੁੱਖਾਂ ਨੂੰ ਵੀ ਜਰਨ ਤੋਂ ਕਿਤੇ ਵੱਡੀ ਹੈ। ਕਿਉਂਕਿ ਜਦੋਂ ਦੁੱਖ ਆ ਜਾਂਦਾ ਅਸੀਂ ਪ੍ਰਭੂ ਨੂੰ ਚੇਤੇ ਕਰਦੇ ਹਾਂ, ਸੇਵਾ ਕਰਨੇ ਹਾਂ, ਦੁੱਖ ਦੇ ਵਿੱਚ ਬਾਣੀ ਪੜ੍ਹਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਰ ਚੰਗੇ ਪਾਸੇ ਵੱਲ ਤਾਂ ਲੱਗਦਾ ਹੀ ਆ ਨਾ। ਪਰ ਜਦੋਂ ਸੁੱਖ ਆ ਜਾਂਦਾ ਨਾ, ਤੇ ਸਾਰਾ ਕੁਝ ਮਨੁੱਖ ਪਰਮਾਤਮਾ ਵੀ ਭੁੱਲ ਜਾਂਦਾ ਹੈ। ਆਪਣਾ ਆਪ ਤਾਂ ਉਹਨੂੰ ਕੀ ਚੇਤਾ ਰਹਿਣਾ ਕਿ ਮੈਂ ਕੀ ਹਾਂ, ਰੱਬ ਵੀ ਭੁੱਲ ਜਾਂਦਾ ਉਸ ਮਨੁੱਖ ਨੂੰ, ਰੱਬ ਨੂੰ ਵੀ ਫਿਰ ਟਾਬੀ ਦੱਸਦਾ ਹੈ। ਐਸੀ ਹਾਲਤ ਮਨੁੱਖ ਦੀ ਹੋ ਜਾਂਦੀ। ਮਹਾਰਾਜ ਜੀ ਇਸੇ ਕਰਕੇ ਕਹਿੰਦੇ ਆ, ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਜਿਹੜੇ ਨੇ ਇਹ ਰੋਗ ਰੂਪ ਹੋ ਜਾਂਦੇ ਨੇ ਪਰਮੇਸ਼ਰ ਨੂੰ ਭੁਲਾ ਕਰਕੇ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਮਾਝ ਕੀ ਵਾਰ ਦੇ ਅੰਦਰ ਬਚਨ ਕੀਤੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਗ੍ਰਹਿ ਸੁੰਦਰ, ਬਹੁਤ ਸੋਹਣੇ ਘਰ ਹਨ। ਗ੍ਰਹਿ ਸੁੰਦਰ ਸੋਇਨ, ਸੋਨਾ ਲਾਇਆ ਹੋਇਆ ਹੈ। ਚੰਦਨ ਸੁਗੰਧ ਤੇ ਚੰਦਨ ਵਰਗੀਆਂ ਸੁਗੰਧੀਆਂ ਅੰਦਰ ਛਿੜਕੀਆਂ ਹੋਈਆਂ ਹਨ। ਤੇ ਇਸੇ ਪ੍ਰਕਾਰ ਸਾਧ ਸੰਗਤ ਜੀ, ਬਹੁਤ ਸਾਰਾ ਪੈਸਾ ਵੀ ਇਕੱਠਾ ਕੀਤਾ ਹੋਇਆ ਹੈ, ਬਹੁਤ ਧਨ ਵੀ ਹੈ ਘਰ ਦੇ ਵਿੱਚ, ਸਾਰੇ ਸੁੱਖ ਵੀ ਹਨ।
ਗ੍ਰਹਿ ਸੁੰਦਰ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਘਰਾਂ ਦੇ ਵਿੱਚ ਸੁੰਦਰ ਘਰਾਂ ਦੇ ਵਿੱਚ ਰਹਿੰਦਾ ਹੈ, ਸਾਰੇ ਸੁੱਖ ਮਾਣਦਾ ਹੈ, ਤੇ ਜੇਕਰ ਪਰਮਾਤਮਾ ਵਾਹਿਗੁਰੂ ਦਾ ਨਾਮ ਨਹੀਂ ਨਾ ਚੇਤੇ ਤੇ ਇੱਕ ਕੀੜੇ ਦੀ ਨਿਆਈ ਹੈ, ਜਿਵੇਂ ਇੱਕ ਕੀੜਾ ਹੁੰਦਾ ਹੈ, ਕੀੜੇ ਦੀ ਤਰ੍ਹਾਂ ਹੈ ਉਸ ਪਰਮਾਤਮਾ ਦੇ ਅੱਗੇ, ਉਹ ਕੋਈ ਚੀਜ਼ ਨਹੀਂ ਹੈ। ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਭੁਲਾ ਕੇ ਜਿੰਨਾ ਮਰਜ਼ੀ ਕੋਈ ਸੰਸਾਰਿਕ ਸੁੱਖ ਪ੍ਰਾਪਤ ਕਰ ਲਵੇ, ਸ਼ਾਂਤੀ ਨਹੀਂ ਮਿਲੇਗੀ, ਜ਼ਿੰਦਗੀ ਦੇ ਵਿੱਚ ਸਕੂਨ ਨਹੀਂ ਮਿਲੇਗਾ। ਜੋ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਆਉਣਾ ਹੈ। guru nanak ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਚੀਜ਼ ਕਰਨ ਮਨ ਭਾਵਦੇ। ਫਿਰ ਜੀਵ ਬਹੁਤਾ ਸੰਸਾਰਿਕ ਸੁੱਖ ਪ੍ਰਾਪਤ ਕਰਕੇ ਚੋਜ ਕਰਦਾ ਹੈ, ਮਨ ਭੌਂਜੇ ਫਿਰ ਤਮਾਸ਼ੇ ਕਰਦਾ ਹੈ।
ਹਰ ਬੁੱਝਨ ਨਾਹੀ ਹਾਰਿਆ।
ਹਰ ਬੁੱਝਣ ਨਾਹੀ, ਕਹਿੰਦੇ ਪਰਮਾਤਮਾ ਦੀ ਸਮਝ ਹੀ ਨਹੀਂ ਇਸ ਨੂੰ ਰਹਿੰਦੀ ਹੈ। ਪਰਮਾਤਮਾ ਨੂੰ ਜੀਵ ਭੁੱਲ ਜਾਂਦਾ ਹੈ ਤੇ ਹਾਰਿਆ, ਆਪਣੀ ਜ਼ਿੰਦਗੀ ਨੂੰ ਹਾਰ ਦਿੰਦਾ ਹੈ।
ਕਰ ਫੁਰਮਾਇਸ ਖਾਇਆ।
ਫਿਰ ਕਰ ਫੁਰਮਾਇਸ਼ ਖਾਇਆ, ਫਰਮਾਇਸ਼ਾਂ ਕਰ ਕਰਕੇ, ਹੁਕਮ ਕਰ ਕਰਕੇ ਜੀਵ ਪੈਸੇ ਖਾਂਦਾ ਹੈ। ਜਦੋਂ ਤਾਕਤ ਆ ਜਾਂਦੀ ਹੈ ਨਾ ਕੋਲ, ਸ਼ਕਤੀ ਹੋਵੇ, ਤੇ ਉਦੋਂ ਮਨੁੱਖ ਫਿਰ ਕੰਮ ਨਹੀਂ ਜੇ ਕਰਦਾ, ਕੋਈ ਵਪਾਰ ਨਹੀਂ ਕਰਦਾ, ਕੋਈ ਧੰਦੇ ਦੇ ਵਿੱਚ ਨਹੀਂ ਲੱਗਦਾ, ਆਪਣੀ ਕਿਰਤ ਨਹੀਂ ਕਰਦਾ ਹੈ, ਕਮਾਈ ਨਹੀਂ ਕਰਦਾ, ਉਦੋਂ ਤਾਂ ਫਿਰ ਫਰਮਾਇਸ਼ਾਂ ਹੀ ਕਰਦਾ ਹੈ। ਹੁਕਮ ਕਰ ਕਰਕੇ ਇੱਧਰੋਂ ਵੱਢੀ ਲੈ ਲਈ, ਉਹਦੇ ਤੋਂ ਰਿਸ਼ਵਤ ਲੈ ਲਈ, ਉਹਦਾ ਧਨ ਲੁੱਟ ਲਿਆ, ਉਹਦੇ ਵਪਾਰ ਦੇ ਉੱਪਰ ਕਰਜ਼ਾ ਕਰ ਲਿਆ, ਇੱਧਰ ਸਾਰੇ ਪਾਸੇ ਕਬਜ਼ੇ ਹੀ ਕਰਦਾ ਹੈ ਆਪਣੀ ਤਾਕਤ ਦੇ ਵਿੱਚ ਆ ਕਰਕੇ। ਸਤਿਗੁਰੂ ਜੀ ਕਹਿੰਦੇ ਕਰ ਫੁਰਮਾਇਸ਼ ਖਾਇਆ, ਜਦੋਂ ਕਹਿੰਦੇ ਫਰਮਾਇਸ਼ਾਂ ਹੁਕਮ ਕਰ ਕਰਕੇ ਜੀਵ ਪੈਸਾ ਖਾਂਦਾ ਹੈ ਲੋਕਾਂ ਦਾ,
ਵੇਖ ਮਹਿਲਤ ਮਰਨ ਵਿਸਾਰਿਆ।
ਫਿਰ ਇੰਨਾ ਜ਼ਿਆਦਾ ਨਸ਼ਾ ਮਾਇਆ ਦਾ ਹੋ ਜਾਂਦਾ ਹੈ, ਉਹਨੂੰ ਫਿਰ ਕੁਝ ਵੀ ਦਿਸਦਾ ਨਹੀਂ, ਕੇਵਲ ਆਪਣੇ ਪਦਾਰਥ ਹੀ ਉਹਦੀਆਂ ਅੱਖਾਂ ਅੱਗੇ ਦਿਸਦੇ ਆ ਵੀ ਇਹਨਾਂ ਕਰਕੇ ਹੀ ਹੈ ਮੈਂ ਸਭ ਕੁਝ। ਵੇਖ ਮਹਿਲਤ ਮਰਨ ਵਿਸਾਰਿਆ, ਆਪਣੇ ਵੱਡੇ ਵੱਡੇ ਮਹਿਲਾਂ ਨੂੰ, ਕਾਰਾਂ ਕੋਠੀਆਂ ਨੂੰ, ਸੁੰਦਰ ਸੁੰਦਰ ਸੇਜਾਂ ਨੂੰ, ਸੁੰਦਰ ਸੁੰਦਰ ਰੂਪਾਂ ਨੂੰ ਵੇਖ ਵੇਖ ਕੇ ਕਹਿੰਦੇ ਮਰਨ ਵਿਸਾਰਿਆ, ਮਰਨਾ ਹੀ ਭੁਲਾ ਛੱਡਿਆ ਜੀਵ ਨੇ। ਇੰਨੇ ਸੁੱਖਾਂ ਦੇ ਵਿੱਚ ਗਲਤਾਨ ਹੋ ਚੁੱਕਾ ਹੈ। ਇਹ ਸੰਸਾਰ ਦੀ ਹਾਲਤ guru nanak ਦੇਵ ਮਹਾਰਾਜ ਜੀ ਕਹਿੰਦੇ ਹੁੰਦੀ ਹੈ, ਜਦੋਂ ਸੁੱਖਾਂ ਦੇ ਵਿੱਚ ਜੀਵ ਗਲਤਾਨ ਹੋ ਜਾਂਦਾ, ਮੌਤ ਹੀ ਭੁੱਲ ਜਾਂਦੀ, ਇਹ ਸੋਚਦਾ ਹੀ ਨਹੀਂ ਕਿ ਮੈਂ ਮਰ ਜਾਣਾ ਹੈ, ਮੇਰੀ ਮੌਤ ਹੋਣੀ ਹੈ, ਮੈਂ ਇੰਨੇ ਪਾਪ ਕਰਮ ਕਿਉਂ ਕਰ ਰਿਹਾ ਹਾਂ। ਸਤਿਗੁਰੂ ਜੀ ਦੇ ਬਚਨ ਆਉਂਦੇ ਨੇ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇਹ ਸਭ ਚੀਜ਼ਾਂ ਮਨੁੱਖ ਨੂੰ ਚੇਤੇ ਨੇ, ਖਾਣਾ ਪੀਣਾ ਹੱਸਣਾ ਸੌਣਾ ਖੇਡਣਾ, ਇਹ ਸਾਰੀਆਂ ਗੱਲਾਂ ਚੇਤੇ ਵਿੱਚ ਹਨ, ਪਰ ਮਰਨਾ ਇਸ ਨੇ ਭੁਲਾ ਛੱਡਿਆ ਹੈ, ਵਿਸਾਰ ਦਿੱਤਾ ਹੈ। ਜਦੋਂ ਮੌਤ ਹੀ ਭੁੱਲ ਜਾਏ ਤੇ ਮਨੁੱਖ ਫਿਰ ਪਾਪ ਕਰਨ ਲੱਗ ਜਾਂਦਾ ਹੈ। ਜੇ ਮਨੁੱਖ ਨੂੰ ਮੌਤ ਚੇਤੇ ਹੋਵੇ ਨਾ, ਤੇ ਉਹ ਫਿਰ ਪਾਪ ਨਹੀਂ ਕਰੇਗਾ, ਕਿਉਂਕਿ ਉਸ ਨੂੰ ਪਤਾ ਹੈ ਕਿ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਸਵਾਸ ਨਿਕਲ ਜਾਣ, ਐਵੇਂ ਹੀ ਪਾਪ ਕਰਕੇ ਕੀ ਕਰਨਾ ਹੈ।
ਕੋਈ ਭਰੋਸਾ ਥੋੜ੍ਹੋ ਹੈ। ਆਪਾਂ ਐਵੇਂ ਹੀ ਦਾਅਵੇ ਕਰਦੇ ਰਹਿੰਦੇ ਹਾਂ, ਹਜੇ ਜੀ ਬੁੱਢੇ ਹੋਣਾ, ਬੜੀ ਉਮਰ ਪਈ ਹੈ। ਪਰਮਾਤਮਾ ਦਾ ਕੀ ਪਤਾ ਹੈ ਕਿ ਬਚਪਨ ਵਿੱਚ ਹੀ ਲੈ ਜਾਏ। ਕਿੰਨੇ ਬੱਚੇ ਨੇ ਜਿਨ੍ਹਾਂ ਦੀਆਂ ਬਚਪਨ ਵਿੱਚ ਹੀ ਮੌਤਾਂ ਹੋ ਜਾਂਦੀਆਂ ਨੇ, ਜਵਾਨ ਕਿੰਨੇ ਚਲੇ ਜਾ ਰਹੇ ਨੇ ਸੰਸਾਰ ਤੋਂ। ਜ਼ਰੂਰੀ ਨਹੀਂ ਕਿ ਬੁੱਢੇ ਹੋ ਕੇ ਹੀ ਮਰਨਾ ਹੈ, ਜਵਾਨੀ ਦੇ ਵਿੱਚ ਵੀ ਜਾ ਸਕਦੇ ਹਾਂ ਆਪਾਂ, ਜਵਾਨੀ ਦੇ ਵਿੱਚ ਵੀ ਪਰਮੇਸ਼ਰ ਦਾ ਸੱਦਾ ਆ ਸਕਦਾ ਹੈ, ਭਰੋਸਾ ਕੋਈ ਨਹੀਂ। ਕਈ ਤਾਂ ਐਸੀਆਂ ਵੀ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦਾ ਜਨਮ ਹੀ ਨਹੀਂ ਹੁੰਦਾ ਸੰਸਾਰ 'ਤੇ, ਮਾਤਾ ਦੇ ਉਦਰ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਨਮ ਵੀ ਨਹੀਂ ਲੈ ਕੇ ਇੱਕ ਸਵਾਸ ਵੀ ਨਹੀਂ ਲੈ ਸਕਦੇ। ਤਾਂ ਹੀ ਤਾਂ ਗੁਰੂ ਸਾਹਿਬ ਜੀ ਦੇ ਬਚਨ ਨੇ, ਸਤਿਗੁਰੂ ਸਾਹਿਬ ਜੀ ਕਹਿੰਦੇ, ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵ ਜਾ ਕੇ ਜੀਅ ਪ੍ਰਾਣਾ। ਕਹਿੰਦੇ ਇੱਕ ਦਮ ਦਾ ਵੀ ਸਾਨੂੰ ਭਰੋਸਾ ਨਹੀਂ ਹੈ। guru nanak ਦੇਵ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਇੱਕ ਵਾਰ ਪ੍ਰਸ਼ਨ ਕੀਤਾ, ਪੁੱਛਿਆ, ਭਾਈ ਬਾਲਾ ਜੀ ਤੁਸੀਂ ਮੌਤ ਨੂੰ ਕਿੰਨਾ ਕੁ ਨੇੜੇ ਸਮਝਦੇ ਹੋ? ਕਹਿੰਦੇ ਜੀ ਆਹ ਦਿਨ ਚੜ੍ਹਿਆ ਹੈ, ਅਗਲਾ ਦਿਨ ਪਤਾ ਨਹੀਂ ਚੜ੍ਹੇਗਾ ਕਿ ਨਹੀਂ, ਅਗਲਾ ਦਿਨ ਵੇਖਾਂਗੇ ਕਿ ਨਹੀਂ। ਮਹਾਰਾਜ ਜੀ ਕਹਿੰਦੇ ਮੌਤ ਬੜੀ ਦੂਰ ਸਮਝੀ ਹੋਈ ਹੈ। ਭਾਈ ਮਰਦਾਨਾ ਜੀ ਨੂੰ ਪੁੱਛਿਆ, ਭਾਈ ਮਰਦਾਨਾ ਜੀ ਤੁਸੀਂ ਮੌਤ ਨੂੰ ਕਿੰਨਾ ਕੁ ਨੇੜੇ ਸਮਝਦੇ ਹੋ, ਕਿੰਨਾ ਕੁ ਨਜ਼ਦੀਕ ਮੰਨਦੇ ਹੋ? ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਸੂਰਜ ਚੜ੍ਹਿਆ ਦੇਖਿਆ ਹੈ, ਪਤਾ ਨਹੀਂ ਛਿਪਦਾ ਦੇਖਾਂਗੇ ਕਿ ਨਹੀਂ। ਮਹਾਰਾਜ ਕਹਿੰਦੇ ਬੜੀ ਮੌਤ ਨੂੰ ਦੂਰ ਸਮਝਿਆ ਹੈ। ਸਤਿਗੁਰੂ ਜੀ ਮੌਤ ਕਿੰਨੀ ਕੁ ਨੇੜੇ ਹੈ? guru nanak ਦੇਵ ਸਾਹਿਬ ਜੀ ਨੇ ਬਚਨ ਉਚਾਰਨ ਕੀਤੇ ਸੀ, ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦੇ ਇੱਕ ਸਾਹ ਦੇ ਆਦਮੀ ਹਾਂ, ਸਾਡਾ ਸਾਹ ਬਾਹਰ ਗਿਆ ਏ ਸਰੀਰ ਚੋਂ, ਅੰਦਰ ਭਾਵੇਂ ਆਵੇ ਜਾਂ ਨਾ ਆਵੇ, ਇਹ ਇੰਨਾ ਵੀ ਭਰੋਸਾ ਨਹੀਂ ਹੈ। ਜਿਹੜਾ ਸਵਾਸ ਅੰਦਰ ਗਿਆ ਹੈ ਨਾ, ਉਹਦਾ ਕੋਈ ਭਰੋਸਾ ਨਹੀਂ ਬਾਹਰ ਆਵੇ ਕਿ ਨਾ ਆਵੇ, ਇੰਨਾ ਵੀ ਭਰੋਸਾ ਨਹੀਂ ਹੈ ਜ਼ਿੰਦਗੀ ਦਾ। ਇਸ ਕਰਕੇ ਕਦੇ ਵੀ ਇਹ ਦਾਅਵਾ ਨਹੀਂ ਕਰਨਾ ਚਾਹੀਦਾ ਕਿ ਬੜੀ ਉਮਰ ਪਈ ਹੈ, ਬੜਾ ਲੰਮਾ ਸਮਾਂ ਹਜੇ ਜਿਉਂਦੇ ਰਹਿਣਾ ਹੈ, ਕੋਈ ਗੱਲ ਨਹੀਂ ਸਿਮਰਨ ਕਰ ਲਵਾਂਗੇ, ਭਜਨ ਕਰ ਲਵਾਂਗੇ। ਅਤੇ ਮਹਾਰਾਜ ਜੀ ਕਹਿੰਦੇ ਭਰੋਸਾ ਕੋਈ ਨਹੀਂ ਹੈ। ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਇਸੇ ਕਰਕੇ ਹੀ ਤਾਂ ਬਣੇ ਸਨ। ਜਦੋਂ ਘਰ ਵਿੱਚ ਦੁੱਧ ਗਰਮ ਕਰਨਾ ਅਤੇ ਚੁੱਲ੍ਹੇ ਦੇ ਵਿੱਚ ਅੱਗ ਬਾਲਣ ਲੱਗੇ ਅਤੇ ਮਾਤਾ ਜੀ ਨੇ ਕਿਹਾ ਕਿ ਪੁੱਤਰ ਜੀ ਚੁੱਲ੍ਹੇ ਵਿੱਚ ਅੱਗ ਬਾਲੋ ਅਤੇ ਦੁੱਧ ਗਰਮ ਕਰੀਏ। ਪਸ਼ੂ ਚਾਰ ਕੇ ਆਏ ਸਨ। ਜਦੋਂ ਅੱਗ ਬਾਲਣ ਲੱਗੇ ਤਾਂ ਮਨ 'ਚ ਸੋਚਿਆ ਵੀ ਵੱਡੀਆਂ ਵੱਡੀਆਂ ਲੱਕੜਾਂ ਪਹਿਲਾਂ ਲਾ ਦਈਏ ਅਤੇ ਅੱਗ ਛੇਤੀ ਮੱਚੇਗੀ ਅਤੇ ਬਹੁਤੀ ਅੱਗ ਮੱਚਣ ਦੇ ਨਾਲ ਛੇਤੀ ਦੁੱਧ ਗਰਮ ਹੋ ਜਾਏਗਾ ਅਤੇ ਛੇਤੀ ਵਿਹਲੇ ਹੋ ਜਾਵਾਂਗੇ। ਅਤੇ ਬਾਬਾ ਬੁੱਢਾ ਸਾਹਿਬ ਜੀ ਨੇ ਵੱਡੀਆਂ ਲੱਕੜਾਂ ਚੁੱਲ੍ਹੇ ਵਿੱਚ ਲਾ ਦਿੱਤੀਆਂ ਅਤੇ ਅੱਗ ਲਾਈ ਅਤੇ ਉਹਨਾਂ ਨੂੰ ਲੱਗੇ ਹੀ ਨਾ।
ਤੇ ਮਾਤਾ ਜੀ ਨੂੰ ਕਿਹਾ, ਮਾਤਾ ਜੀ ਅੱਗ ਨਹੀਂ ਬਲ ਰਹੀ। ਤੇ ਮਾਤਾ ਜੀ ਨੇ ਕਿਹਾ, ਪੁੱਤਰਾ ਪਹਿਲਾਂ ਛੋਟੀਆਂ ਲੱਕੜਾਂ ਲਾਈ ਦੀਆਂ, ਛੋਟੀਆਂ ਲੱਕੜਾਂ ਨੂੰ ਅੱਗ ਛੇਤੀ ਲੱਗ ਜਾਂਦੀ ਹੈ, ਜਦੋਂ ਛੋਟੀਆਂ ਸੜਨਗੀਆਂ ਨਾ ਫੇਰ ਵੱਡੀਆਂ ਨੂੰ ਅੱਗ ਲੱਗਦੀ ਹੈ। ਤੇ ਉਸੇ ਵਕਤ ਹੀ ਮਨ ਵਿੱਚ ਇਹ ਵਿਚਾਰ ਆਈ, ਮਨਾ ਛੋਟੀਆਂ ਲੱਕੜਾਂ ਪਹਿਲਾਂ ਸੜ ਕੇ ਖਤਮ ਹੋ ਗਈਆਂ, ਮਗਰੋਂ ਪੈਦਾ ਹੋਈਆਂ ਤੇ ਪਹਿਲਾਂ ਖਤਮ ਹੋ ਗਈਆਂ, ਵੱਡੀਆਂ ਲੱਕੜਾਂ ਨੂੰ ਬਾਅਦ ਵਿੱਚ ਅੱਗ ਲੱਗੀ ਹੈ। ਕੀ ਪਤਾ ਜ਼ਿੰਦਗੀ ਵੀ ਛੋਟੀਆਂ ਲੱਕੜਾਂ ਦੀ ਨਿਆਈਂ ਆ, ਹਜੇ ਬਚਪਨ ਆ, ਕੀ ਪਤਾ ਪਹਿਲਾਂ ਹੀ ਮਰ ਜਾਈਏ, ਕਿਉਂ ਨਾ ਪਰਮੇਸ਼ਰ ਦੀ ਬੰਦਗੀ ਕੀਤੀ ਜਾਏ। ਤੇ guru nanak ਦੇਵ ਮਹਾਰਾਜ ਜੀ ਦੇ ਪਾਸ ਜਾ ਕੇ ਜਦੋਂ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ sikhi ਬਖਸ਼ੋ। 10 ਕੁ 12 ਸਾਲ ਦੀ ਉਮਰ ਸੀ ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੀ। ਤੇ ਸਾਧ ਸੰਗਤ ਜੀ, guru nanak ਦੇਵ ਮਹਾਰਾਜ ਜੀ ਦੇ ਨਾਲ ਇਸ ਵਿਸ਼ੇ 'ਤੇ ਜਦੋਂ ਵਿਚਾਰ ਕੀਤੀ, ਮਹਾਰਾਜ ਮਨ ਵਿੱਚ ਇਹ ਭੈ ਜਿਹਾ ਬਣਿਆ ਹੋਇਆ ਕਿਤੇ ਬਚਪਨ ਵਿੱਚ ਹੀ ਨਾ ਸੰਸਾਰ ਤੋਂ ਚਲੇ ਜਾਈਏ ਤੇ ਅਸੀਂ ਵੀ ਕੋਈ ਬੰਦਗੀ ਭਗਤੀ ਕਰਕੇ ਜੀਵਨ ਸਫਲਾ ਕਰ ਲਈਏ। guru nanak ਦੇਵ ਮਹਾਰਾਜ ਜੀ ਨੇ ਪੁੱਛਿਆ, ਤੁਹਾਡਾ ਨਾਮ ਕੀ? ਕਹਿੰਦੇ ਜੀ ਮੇਰਾ ਨਾਮ ਬੂੜਾ ਹੈ। ਤੇ ਮਹਾਰਾਜ ਕਹਿੰਦੇ ਗੱਲਾਂ ਤਾਂ ਬੁੱਢਿਆਂ ਵਾਲੀਆਂ ਕਰਦਾ ਹੈ, ਬੁੱਢਾ ਨਾਮ ਹੈ ਸਿਆਣੇ ਦਾ। ਕਹਿੰਦੇ ਗੱਲਾਂ ਬੜੀਆਂ ਸਿਆਣਿਆਂ ਵਾਲੀਆਂ ਕਰਦਾ ਹੈ। ਉਸੇ ਦਿਨ ਤੋਂ ਹੀ ਬਾਬਾ ਬੁੱਢਾ ਸਾਹਿਬ ਜੀ ਦਾ ਨਾਮ ਪਿਆ ਹੈ। ਬੂੜੇ ਤੋਂ ਬੁੱਢਾ ਨਾਮ ਮਹਾਰਾਜ ਜੀ ਨੇ ਰੱਖ ਦਿੱਤਾ ਤੇ 125 ਸਾਲ ਦੀ ਉਮਰ ਬਤੀਤ ਕੀਤੀ ਬਾਬਾ ਬੁੱਢਾ ਸਾਹਿਬ ਜੀ ਨੇ। ਤੇ ਅੱਜ ਤੱਕ ਕੋਈ ਵੀ ਐਸਾ ਗੁਰਸਿੱਖ ਨਹੀਂ ਹੋਇਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਤੇ ਵੱਧ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਹੋਣ। 6 ਗੁਰੂਆਂ ਦੇ ਤਾਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਇਆਂ ਦੇ ਦਰਸ਼ਨ ਕੀਤੇ ਆ ਬਾਬਾ ਬੁੱਢਾ ਸਾਹਿਬ ਜੀ ਨੇ। ਕੁੱਲ 8 ਗੁਰੂਆਂ ਦੇ ਦਰਸ਼ਨ ਆਪਣੇ ਨੇਤਰਾਂ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੇ ਆ। ਤੇ ਦੁਨੀਆ ਦਾ ਕੋਈ ਵੀ ਐਸਾ ਸਿਰ ਨਹੀਂ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਜਿੰਨਾ ਪਵਿੱਤਰ ਹੋਵੇ। ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਬੜਾ ਪਵਿੱਤਰ ਹੈ, ਕਿਉਂਕਿ ਸਾਧ ਸੰਗਤ ਜੀ ਜਿਸ ਦਿਨ ਪਹਿਲੀ ਵਾਰ ਪ੍ਰਕਾਸ਼ ਕਰਨਾ ਸੀ ਸੱਚਖੰਡ sridarbarsahib amritsar ਵਿਖੇ, ਜਦੋਂ ਗ੍ਰੰਥ ਤਿਆਰ ਹੋਇਆ ਤੇ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਵੱਲ ਨਜ਼ਰ ਮਾਰੀ ਕਿ ਸਿੱਖਾਂ ਨੇ ਪੁੱਛਿਆ, ਮਹਾਰਾਜ ਆਪ ਜੀ ਕੀ ਲੱਭ ਰਹੇ ਹੋ? ਤੇ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਅੱਜ ਇਸ ਗ੍ਰੰਥ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਕਰਨਾ ਹੈ, ਉੱਥੋਂ ਤੱਕ ਲਿਜਾਣ ਵਾਸਤੇ ਅਸੀਂ ਸੀਸ ਦੀ ਚੋਣ ਕਰ ਰਹੇ ਹਾਂ ਕਿ ਕਿਸ ਸੀਸ ਦੇ ਉੱਪਰ ਇਸ ਗ੍ਰੰਥ ਨੂੰ ਸਜਾ ਕੇ ਲਿਜਾਇਆ ਜਾਏ। ਤੇ ਸਾਰੇ ਸਿੱਖ ਕਹਿਣ ਲੱਗੇ, ਮਹਾਰਾਜ ਤੁਹਾਡੇ ਤੋਂ ਪਵਿੱਤਰ ਸੀਸ ਕਿੰਨਾਂ ਦਾ ਹੋ ਸਕਦਾ ਹੈ? ਮਹਾਰਾਜ ਜੀ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ ਹਨ, ਜਿਨ੍ਹਾਂ ਦਾ ਸੀਸ ਸਾਰਿਆਂ ਨਾਲੋਂ ਪਵਿੱਤਰ ਹੈ, ਸਾਡੇ ਨਾਲੋਂ ਵੀ ਜ਼ਿਆਦਾ ਪਵਿੱਤਰ ਹੈ। ਮਹਾਰਾਜ ਤੁਹਾਡੇ ਨਾਲੋਂ ਪਵਿੱਤਰ ਕਿਵੇਂ ਹੋਇਆ? ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੇ ਸਰੀਰ ਕਰਕੇ guru nanak ਦੇਵ ਜੀ ਦੇ ਚਰਨਾਂ 'ਤੇ ਆਪਣਾ ਸੀਸ ਰੱਖਿਆ ਹੈ। ਸਾਡਾ ਤਾਂ ਉਦੋਂ ਹਜੇ ਪ੍ਰਕਾਸ਼ ਵੀ ਨਹੀਂ ਸੀ ਹੋਇਆ। ਮਹਾਰਾਜ ਜੀ ਕਹਿੰਦੇ guru nanak ਦੇਵ ਜੀ ਦੇ ਚਰਨਾਂ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਲੱਗਿਆ, ਗੁਰੂ ਅੰਗਦ ਦੇਵ ਸਾਹਿਬ ਜੀ ਦੇ ਚਰਨਾਂ ਨਾਲ ਸੀਸ ਸਪਰਸ਼ ਹੋਇਆ, ਗੁਰੂ ਅਮਰਦਾਸ, ਗੁਰੂ ਰਾਮਦਾਸ, ਚਾਰ ਪਾਤਸ਼ਾਹੀਆਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ।
ਹੋਰ ਕੋਈ ਵੀ ਸਿੱਖ ਐਸਾ ਨਹੀਂ ਜਿਨ੍ਹਾਂ ਨੇ ਸਰੀਰ ਕਰਕੇ guru nanak ਦੇਵ ਜੀ ਤੋਂ ਲੈ ਕੇ ਪਾਤਸ਼ਾਹੀਆਂ ਦੇ ਚਰਨਾਂ ਨਾਲ ਸਪਰਸ਼ ਕੀਤਾ ਹੋਵੇ। ਤੇ ਜਿਹੜਾ ਸੀਸ ਗੁਰੂ ਦੇ ਚਰਨਾਂ ਨਾਲ ਲੱਗ ਜਾਏ, ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ। ਜੋ ਜਾਏ ਲੱਗੇ ਗੁਰ ਪੈਰੇ RAM, ਜੋ ਗੁਰੂ ਦੇ ਸਤਿਗੁਰੂ ਦੇ ਚਰਨਾਂ ਵਿੱਚ ਜਾ ਕੇ ਸੀਸ ਲੱਗ ਜਾਏ, ਉਹ ਬੜਾ ਪਵਿੱਤਰ ਸੀਸ ਹੁੰਦਾ ਹੈ। ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਦਾ ਬੜਾ ਪਵਿੱਤਰ ਸੀਸ ਹੈ। ਇਸ ਸੀਸ ਦੇ ਉੱਪਰ ਇਸ ਗ੍ਰੰਥ ਨੂੰ ਲਿਜਾ ਕੇ ਪ੍ਰਕਾਸ਼ ਕੀਤਾ ਜਾਏਗਾ। ਸੋ ਇਸ ਕਰਕੇ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਵਰਗੇ ਵੀ ਬ੍ਰਹਮ ਗਿਆਨੀ ਇਸੇ ਕਰਕੇ ਬਣੇ ਹੈ ਕਿਉਂਕਿ ਉਹਨਾਂ ਨੂੰ ਮੌਤ ਚੇਤੇ ਸੀ ਕਿ ਮੌਤ ਦਾ ਕੋਈ ਭਰੋਸਾ ਨਹੀਂ, ਕਿਹੜੇ ਵੇਲੇ ਆ ਜਾਏ, ਜਵਾਨੀ ਵਿੱਚ ਆ ਜਾਏ, ਬਚਪਨ ਵਿੱਚ ਆ ਜਾਏ, ਬੁਢੇਪੇ ਵੇਲੇ ਤਾਂ ਆਉਣੀ ਹੀ ਆਉਣੀ ਹੈ। ਜਿਵੇਂ ਫਸਲ ਹੁੰਦੀ ਹੈ ਨਾ, ਕਿਸਾਨ ਦੀ ਮਰਜ਼ੀ ਹੈ, ਭਾਵੇਂ ਫਸਲ ਨੂੰ ਕੱਚੀ ਨੂੰ ਵੱਢੇ, ਪੱਕੀ ਨੂੰ ਤਾਂ ਵੱਢਣਾ ਹੀ ਵੱਢਣਾ ਹੈ, ਉਹਦੀ ਮਰਜ਼ੀ ਹੈ ਭਾਵੇਂ ਕੱਚੀ ਫਸਲ ਨੂੰ ਹੀ ਵਾਹ ਕੇ ਤੇ ਉਹਦੇ ਉੱਪਰ ਕੋਈ ਹੋਰ ਖੇਤੀ ਕਰ ਦੇਵੇ। ਇਸੇ ਤਰ੍ਹਾਂ ਹੀ ਪਰਮਾਤਮਾ ਵਾਹਿਗੁਰੂ ਦੀ ਖੇਤੀ ਹੈ, ਕੋਈ ਪਤਾ ਨਹੀਂ ਉਹ ਕਦੋਂ ਵੱਢ ਕੇ ਲੈ ਜਾਏ ਸੰਸਾਰ ਤੋਂ। ਤਾਂ ਸਤਿਗੁਰੂ ਸਾਹਿਬ ਜੀ ਸਮਝਾਉਣਾ ਕਰਦੇ ਨੇ ਕਿ ਮਨੁੱਖ ਦੇ ਕੋਲ ਇੰਨੇ ਕੁ ਜ਼ਿਆਦੇ ਸੁੱਖ ਆ ਗਏ, ਇਹਨੇ ਮਹਿਲਤ ਮਰਨ ਵਿਸਾਰਿਆ। ਸੁੱਖਾਂ ਦੇ ਵੱਲ ਹੀ ਆਪਣੀਆਂ ਮਹਿਲ ਮਾੜੀਆਂ ਕਾਰਾਂ ਕੋਠੀਆਂ ਵੱਲ ਵੇਖ ਵੇਖ ਕੇ ਹੀ ਹੰਕਾਰ ਕਰੀ ਜਾ ਰਿਹਾ ਹੈ ਤੇ ਸੁੰਦਰ ਰੂਪਾਂ ਵੱਲ ਹੀ ਗਲਤਾਨ ਹੋ ਰਿਹਾ ਦੇਖ ਕਰਕੇ ਮਹਿਲਤ ਮਰਨ ਵਿਸਾਰਿਆ, ਇਹਨੇ ਮਰਨਾ ਵਿਸਾਰ ਦਿੱਤਾ, ਭੁਲਾ ਦਿੱਤਾ ਹੈ।
ਜਰ ਆਈ ਜੋਬਨ ਹਾਰਿਆ।
ਤੇ ਜਰ ਆਈ, ਕਹਿੰਦੇ ਜਦੋਂ ਬੁਢੇਪਾ ਆ ਗਿਆ ਤੇ ਜਵਾਨੀ ਹਾਰਿਆ, ਜਵਾਨੀ ਦਾ ਜਿਹੜਾ ਸਮਾਂ ਸੀ ਉਹ ਹਾਰ ਗਿਆ ਹੈ। ਆਮ ਤੌਰ 'ਤੇ ਆਪਾਂ ਵੇਖਦੇ ਹਾਂ ਨਾ, ਜੇ ਬੁੱਢੇ ਨੂੰ ਨੌਜਵਾਨਾਂ ਦੇ ਨਾਲ ਦੌੜ ਕਰਾਈ ਜਾਏ ਤੇ ਜਵਾਨੀ ਜਿੱਤ ਜਾਂਦੀ ਹੈ। ਜੇ ਬੁੱਢਿਆਂ ਨੂੰ ਜਵਾਨ ਬੰਦੇ ਦੇ ਨਾਲ ਕੁਸ਼ਤੀ ਕਰਾਈ ਜਾਏ ਤੇ ਬੁੱਢਾ ਬੰਦਾ ਹਾਰ ਜਾਂਦਾ, ਕਿਉਂਕਿ ਬੁਢੇਪੇ ਵਿੱਚ ਤਾਕਤ ਜੋ ਖਤਮ ਹੋ ਜਾਂਦੀ ਹੈ। ਬੁੱਢਾ ਬੰਦਾ ਹਰ ਹਾਲਤ ਵਿੱਚ ਹਰ ਤਰ੍ਹਾਂ ਕਰਕੇ ਹਾਰ ਜਾਂਦਾ ਹੈ, ਭੱਜਣ ਵਿੱਚ ਵੀ ਤੇ ਘੁਲਣ ਵਿੱਚ ਵੀ। ਤੇ ਇੱਥੇ ਮਹਾਰਾਜ ਜੀ ਕਹਿੰਦੇ ਬੁੱਢਾ ਨਹੀਂ ਹਾਰਿਆ ਹੈ, ਸਗੋਂ ਜਵਾਨੀ ਹਾਰ ਗਈ ਹੈ। ਜਰ ਆਈ ਜੋਬਨ ਹਾਰਿਆ। ਮਹਾਰਾਜ ਜੀ ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਨਾ ਤੇ ਜਵਾਨੀ ਹਾਰ ਜਾਂਦੀ ਹੈ, ਜਵਾਨੀ ਦੀ ਜਿਹੜੀ ਤਾਕਤ ਹੈ ਨਾ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਬੁੱਢੇ ਹੋਣ ਤੋਂ ਬਾਅਦ ਫਿਰ ਅਵੱਛ ਇਹ ਹੈ ਕਿ ਮੌਤ ਆ ਹੀ ਜਾਣੀ ਹੈ ਨਾ। ਇਸ ਕਰਕੇ ਪਰਮੇਸ਼ਰ ਵਾਹਿਗੁਰੂ ਨੂੰ ਭਾਈ ਸਦੀਵ ਕਾਲ ਦੇ ਲਈ ਚੇਤੇ ਰੱਖਣਾ ਚਾਹੀਦਾ ਹੈ। ਸੰਸਾਰਿਕ ਸੁੱਖਾਂ ਦੇ ਵਿੱਚ ਇੰਨੇ ਕੁ ਨਾ ਗਰਸੇ ਜਾਈਏ ਕਿ ਸਾਨੂੰ ਪਰਮਾਤਮਾ ਹੀ ਭੁੱਲ ਜਾਵੇ। ਇਹ 17ਵੇਂ ਸ਼ਲੋਕ ਅੰਦਰ ਮਹਾਰਾਜ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ ਜੀ। ਬੇਅੰਤ ਭੁੱਲਾਂ ਦੀ ਖਿਮਾ ਕਰਨੀ, ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ। ਅਗਲੇ ਸ਼ਲੋਕ ਅੰਦਰ ਜਿਵੇਂ ਮਹਾਰਾਜ ਬਖਸ਼ਿਸ਼ ਕਰਨਗੇ ਆਪਾਂ ਸਰਵਣ ਕਰਾਂਗੇ ਜੀ।
ਕਰ ਫੁਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਲਾਈਵ ਬੰਦ ਕਰਕੇ ਮੋਬਾਈਲ।